ਮੰਜ਼ਿਲ ਹੈ ਧਰਮ, ਯਾਤਰਾ ਹੈ ਧਿਆਨ ਦੀ। ਧਿਆਨ ਯਾਤਰੀ ਹੈ, ਜਿਸ ਰਸਤੇ ਚੋਂ ਲੰਘਣਾ ਹੈ ਧਿਆਨ ਨੇ, ਉਹ ਪੰਥ ਹੈ, ਉਹ ਪੰਥ ਹੈ। ਜਿਸ ਦੇ ਰਾਹੀਂ ਚੱਲਣਾ ਹੈ ਉਹ ਗੁਰੂ ਹੈ, ਧੁਨ ਹੈ, ਗੁਰੂ ਦਾ ਸ਼ਬਦ ਹੈ। ਜਿੱਥੇ ਪਹੁੰਚਣਾ ਹੈ ਉਹ ਧਰਮ ਹੈ। ਇਹ ਜੀਵਨ ਮਿਲਿਆ ਹੈ ਧਿਆਨ ਨੂੰ ਧਰਮ ਤੱਕ ਪਹੁੰਚਾਉਣ ਵਾਸਤੇ। ਜਨਮ ਸਮੇਂ ਜੈਸੇ ਮਨੁੱਖ ਦਾ ਸਰੀਰ ਅਪੰਗ ਹੈ, ਪੈਰ ਹਨ ਚੱਲ ਨਹੀਂ ਸਕਦਾ, ਹੱਥ ਹੈਗੇ ਨੇ ਕੁਛ ਨਹੀਂ ਕਰ ਸਕਦਾ, ਨਵਾਂ ਜਨਮਿਆ ਬੱਚਾ। ਜ਼ਬਾਨ ਹੈ ਬੋਲ ਵੀ ਨਹੀਂ ਸਕਦਾ, ਅੱਖਾਂ ਹਨ ਸਹੀ ਵੇਖ ਵੀ ਨਹੀਂ ਸਕਦਾ, ਮਾਂ ਦੀ ਗੋਦ ਦੇ 'ਚ ਹੈ ਪਰ ਇਹਨੂੰ ਇਹ ਵੀ ਨਹੀਂ ਪਤਾ ਇਹ ਮੇਰੀ ਮਾਂ ਹੈ। ਪਿਓ ਖਿਡਾ ਰਿਹਾ ਹੈ ਪਰ ਇਸ ਮਾਸੂਮ ਬੱਚੇ ਨੂੰ ਇਹ ਵੀ ਨਹੀਂ ਪਤਾ ਇਹ ਮੇਰਾ ਪਿਤਾ ਹੈ। ਅਧੂਰਾ ਹੈ ਤਨ ਕਰਕੇ, ਅਜੇ ਮੂੰਹ ਦੇ 'ਚ ਦੰਦ ਵੀ ਕੋਈ ਨਹੀਂ। ਅਧੂਰਾ ਹੈ ਇਹ ਅਜੇ ਸਮਝ ਕਰਕੇ ਵੀ, ਬੁੱਧ ਕਰਕੇ ਵੀ, ਹਰ ਪੱਖੋਂ ਅਧੂਰਾ ਹੈ। ਸਹਿਜੇ ਸਹਿਜੇ ਦਾ ਤਨ ਸੰਪੂਰਨ ਹੁੰਦਾ ਹੈ, ਵੱਧਦਾ ਹੈ, ਵਿਕਸਿਤ ਹੁੰਦਾ ਹੈ। ਸਹਿਜੇ ਸਹਿਜੇ ਇਸ ਦਾ ਧਿਆਨ ਚੱਲ ਪੈਂਦਾ ਹੈ, ਕਦੀ ਮਾਂ ਦੀ ਤਰਫ, ਪਿਤਾ ਦੀ ਤਰਫ। ਨਾ ਮਾਂ ਮਿਲੇ ਰੋਂਦਾ ਹੈ, ਦੂਰ ਹੋਵੇ ਪਿਤਾ ਰੋਂਦਾ ਹੈ, ਯਾਦ ਕਰਦਾ ਹੈ, ਧਿਆਨ ਉਸ ਦੀ ਤਰਫ ਜਾਂਦਾ ਹੈ, ਲਪਕਦਾ ਹੈ, ਭਰਾ ਦੀ ਤਰਫ, ਭੈਣਾਂ ਦੀ ਤਰਫ, ਦੁੱਧ ਦੀ ਤਰਫ, ਖਾਣ ਪਾਨ ਦੀ ਤਰਫ। ਸਹਿਜੇ ਸਹਿਜੇ ਵੱਡਾ ਹੋ ਗਿਆ, ਸਮਝ ਆ ਗਈ ਹੈ ਪਰਿਵਾਰ ਦੀ, ਪਦਾਰਥਾਂ ਦੀ, ਮਿੱਤਰਾਂ ਦੀ, ਦੋਸਤਾਂ ਦੀ। ਧਿਆਨ ਉਹਨਾਂ ਦੇ 'ਚ ਹੈ, ਸਮਝ ਨਹੀਂ ਆਈ ਪਰਮਾਤਮਾ ਦੀ, ਧਰਮ ਦੀ, ਧਿਆਨ ਉਸ ਵਿੱਚ ਨਹੀਂ ਹੈ, ਨਹੀਂ ਹੈ। ਇੱਕ ਦਿਨ ਸਹਿਜੇ ਸਹਿਜੇ ਸਰੀਰ ਫਿਰ ਨਿਢਾਲ ਹੋ ਜਾਂਦਾ ਹੈ, ਬਿਰਧ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਪੈਰਾਂ ਦੇ ਸਹੀ ਢੰਗ ਦੀ ਚੱਲਣ ਦੀ ਤੌਫੀਕ ਨਹੀਂ ਰਹਿੰਦੀ। ਲੇਕਿਨ ਧਿਆਨ ਤੇ ਅਜੇ ਵੀ ਪ੍ਰਭੂ ਦੇ ਮਾਰਗ ਤੇ ਚੱਲਣ ਦੀ ਸਮਰੱਥਾ ਨਹੀਂ ਰੱਖਦਾ। ਅਗਰ ਤਨ ਜਵਾਨ ਹੈ, ਸ਼ਕਤੀਸ਼ਾਲੀ ਹੈ, ਤੇ ਜੇ ਕਿਸੇ ਦਾ ਧਿਆਨ ਚੱਲਦੇ ਦੇਖਦੇ ਹਾਂ ਤਾਂ ਲੜਖੜਾਂਦਾ ਹੋਇਆ ਕਮਜ਼ੋਰ, ਸਿਰਫ ਤਨ ਤਾਕਤਵਰ ਹੈ, ਧਿਆਨ ਤੇ ਬਹੁਤ ਕਮਜ਼ੋਰ ਹੈ।
ਐਸਾ ਵੀ ਹੋ ਸਕਦਾ ਹੈ ਸਰੀਰ ਤੇ ਬਿਲਕੁਲ ਬਿਰਧ ਹੋ ਗਿਆ ਹੈ, ਨਿਢਾਲ ਹੈ, ਧਿਆਨ ਠੀਕ ਚੱਲ ਰਿਹਾ ਔਰ ਬਲਵਾਨ ਹੈ। ਉਹਨਾਂ ਨੂੰ ਸਤਿਗੁਰ ਦੀ ਬਾਣੀ ਕਹਿੰਦੀ ਹੈ, ਗੁਰਮੁਖ ਕਦੇ ਬੁੱਢੇ ਨਾਹੀ ਜਿਨ ਅੰਤਰ ਸੁਰਤ ਗਿਆਨ। ਸੁਰਤ ਤੋਂ ਮੁਰਾਦ ਧਿਆਨ ਹੈ। ਜਿਨ੍ਹਾਂ ਦਾ ਧਿਆਨ ਸਹੀ ਮਾਰਗ ਤੇ ਹੈ ਔਰ ਜਿਨ੍ਹਾਂ ਨੂੰ ਸਮਝ ਹੈ, ਜਿਨ੍ਹਾਂ ਦਾ ਚੇਤਾ ਕੰਮ ਕਰ ਰਿਹਾ, ਤਨ ਬਿਰਧ ਹੋ ਗਿਆ, ਇਹਨਾਂ ਦਾ ਧਿਆਨ ਬੜਾ ਪਰਬਲ ਹੈ, ਅੱਠੇ ਪਹਿਰ ਧਰਮ ਦੇ ਚ ਜੁੜੇ ਹੋਇਆ ਹੈ। ਇਸ ਵਾਸਤੇ ਆਨੰਦ ਹੈ, ਰਸ ਹੈ, ਖੇੜਾ ਹੈ, ਤਨ ਬਿਰਧ ਹੈ। ਦੂਸਰੇ ਪਾਸੇ ਸਤਿਗੁਰੂ ਕਹਿੰਦੇ ਨੇ ਮਨਮੁਖ ਬਾਲਕ ਬਿਰਧ ਸਮਾਨ ਹੈ। ਜਿਵੇਂ ਬੱਚਾ ਕਮਜ਼ੋਰ ਹੈ, ਅਪੰਗ ਹੈ, ਤੇ ਬੁੱਢਾ ਕਮਜ਼ੋਰ ਹੈ, ਅਪੰਗ ਹੈ, ਜਿਹੜਾ ਮਨਮੁਖ ਹੈ ਇਹ ਤੇ ਬੱਚੇ ਦੀ ਤਰ੍ਹਾਂ ਹੈ ਜਾਂ ਬਿਲਕੁਲ ਕਮਜ਼ੋਰ ਬੁੱਢੇ ਦੀ ਤਰ੍ਹਾਂ, ਕੁਝ ਵੀ ਨਹੀਂ ਹੈ। ਧਿਆਨ ਚੱਲਿਆ ਹੀ ਨਹੀਂ, ਪ੍ਰਭੂ ਦੀ ਸਮਝ ਨਹੀਂ ਆਈ। ਇਸ ਨੂੰ ਬੜੇ ਸੋਹਣੇ ਢੰਗ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਸ਼ਬਦ ਵਿੱਚ ਖੋਲ੍ਹਿਆ ਵੀ ਹੈ। ਸਾਹਮਣੇ ਆ ਗਿਆ, ਚਲੋ ਖੁਲਾਸਾ ਕਰ ਹੀ ਦਈਏ, ਲੇਕਿਨ ਇਤਨਾ ਚੇਤੇ ਰੱਖਣਾ, ਜਿਹਨੇ ਸਮਝ ਲਿਆ, ਜੋ ਜੁੜ ਗਿਆ, ਉਹ ਪੰਥ ਦੇ ਚ ਨਹੀਂ ਆਉਂਦਾ, ਰਸਤੇ ਚ ਨਹੀਂ ਆਉਂਦਾ, ਉਹ ਧਰਮ ਦੇ ਚ ਆਉਂਦਾ, ਉਹ ਪਹੁੰਚ ਗਿਆ। ਘਰ ਧਰਮ ਹੈ, ਪੰਥ ਰਸਤਾ ਹੈ, ਉਹ ਰਸਤੇ 'ਚ ਨਹੀਂ ਆਉਂਦਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਮੰਨੇ ਮਗ ਨਾ ਚੱਲੇ ਪੰਥ, ਚੱਲਣਾ ਉਹਦਾ ਬੰਦ ਹੋ ਗਿਆ, ਜੀਵਣਾ ਉਹਦਾ ਸ਼ੁਰੂ ਹੋ ਗਿਆ, ਉਹ ਧਰਮ ਦੇ 'ਚ ਜੀਵਦਾ ਹੈ, ਉਹ ਪਹੁੰਚ ਗਿਆ। ਤੇ ਮੰਨਣ ਤੋਂ ਮੁਰਾਦ ਫਿਰ ਮੈਂ ਅਰਜ਼ ਕਰਾਂ, ਸੁਣ ਕੇ ਮੰਨਿਆ, ਇਹ ਰਸਤੇ ਦੇ 'ਚ ਹੈ, ਇਹ ਪੰਥੀ ਹੈ, ਇਹ ਰਸਤੇ 'ਚ ਹੈ। ਵੇਖ ਕੇ ਮੰਨ ਲਿਆ, ਇਹ ਪਹੁੰਚ ਗਿਆ, ਇਹ ਘਰ ਦੇ 'ਚ ਹੈ, ਇਹ ਰਸ ਮਾਣ ਰਿਹਾ ਹੈ। ਸੁਣ ਕੇ ਮੰਨਿਆ, ਰਸ ਨਹੀਂ ਹੋਵੇਗਾ, ਰਸਤੇ 'ਚ ਹੈ, ਰਸਤੇ 'ਚ ਚੱਲਣਾ ਹੈ, ਰਸਤੇ ਦੇ ਉਤਾਰ ਚੜਾਅ ਨੇ, ਰਸਤੇ ਦਾ ਥਕੇਵਾਂ ਹੈ, ਰਸਤੇ ਦਾ ਅਕੇਵਾਂ ਹੈ। ਬਾਣੀ ਪੜ੍ਹਦਿਆਂ ਅਕੇਵਾਂ ਹੋਵੇ, ਵਾਹਿਗੁਰੂ ਜਪਦਿਆਂ ਥਕੇਵਾਂ ਹੋਵੇ, ਉਕਤਾਹਟ ਹੋਵੇ, ਇਹ ਪੰਥੀ ਹੈ, ਰਸਤੇ 'ਚ ਹੈ, ਇਹ ਅਜੇ ਰਸਤੇ 'ਚ ਹੈ, ਇਹ ਟਿਕਾਣੇ ਤੇ ਨਹੀਂ ਹੈ। ਜਿਹਦਾ ਜਪਣਾ ਮਹਾ ਆਨੰਦ ਹੈ, ਜਿਹਦਾ ਜੀਵਣਾ ਮਹਾ ਰਸ ਹੈ, ਮਹਾਨ ਪ੍ਰਕਾਸ਼ ਹੈ, ਇਹੀ ਧਰਮ ਦੇ 'ਚ ਹੈ। ਇਹ ਰਸਤੇ 'ਚ ਨਹੀਂ ਹੈ, ਪੰਥ ਦੇ 'ਚ ਨਹੀਂ ਹੈ, ਇਹ ਧਰਮ ਦੇ 'ਚ ਹੈ। ਪੰਥਾ ਪ੍ਰੇਮ ਨਾ ਜਾਣਈ, ਪੰਥੀ ਕੋਲ ਪ੍ਰੇਮ ਨਹੀਂ ਹੁੰਦਾ, ਰਸਤੇ 'ਚ ਹੈ।
ਪਰਮਾਤਮਾ ਪ੍ਰੇਮ ਹੈ, ਐਸਾ ਕੁਛ ਅਵਤਾਰਾਂ ਨੇ ਕਿਹਾ। ਪਰਮਾਤਮਾ ਗਿਆਨ ਹੈ, ਐਸਾ ਕੁਛ ਇੱਕ ਨੇ ਕਿਹਾ। ਪਰਮਾਤਮਾ ਅਮਨ ਸ਼ਾਂਤੀ ਹੈ, ਐਸਾ ਕੁਛ ਇੱਕ ਨੇ ਕਿਹਾ। ਇਸਲਾਮ ਦੇ ਬਾਨੀ ਮੁਹੰਮਦ ਸਾਹਿਬ ਕਹਿੰਦੇ ਨੇ ਖੁਦਾ ਕੀ ਹੈ? ਇਸਲਾਮ ਹੈ। ਤੇ ਇਸਲਾਮ ਦੇ ਅਖਰੀ ਅਰਥ ਨੇ ਅਮਨ ਸਲਾਮਤੀ, ਉਹਦੇ ਚੈਨ ਹੈ, ਸਕੂਨ ਹੈ, ਸ਼ਾਂਤੀ ਹੈ, ਆਰਾਮ ਹੈ। ਇਸਲਾਮ, ਮੁਸਲਮਾਨ ਜੋ ਇਸਲਾਮ ਨੂੰ ਮੰਨਦਾ ਹੈ, ਅਜੇ ਇਸਲਾਮ ਤੱਕ ਨਹੀਂ ਪਹੁੰਚਿਆ, ਮੰਨਦਾ ਹੈ, ਸੁਣ ਕੇ ਮੰਨ ਲਿਆ। ਇਹਨਾਂ ਮੰਨਣ ਵਾਲੇ ਮੁਸਲਮਾਨਾਂ ਨੇ ਪਤਾ ਨਹੀਂ ਕਿਤਨਾ ਮੁਸਲਮਾਨਾਂ ਦਾ ਖੂਨ ਖਰਾਬਾ ਕੀਤਾ ਔਰ ਕਰ ਰਹੇ ਨੇ। ਅਮਨ ਸਲਾਮਤੀ ਤੇ ਕੋਈ ਨਹੀਂ। ਖੁਦਾ ਅਮਨ ਸਲਾਮਤੀ ਹੈ ਇਸਲਾਮ। ਮੁਸਲਮਾਨ ਜੋ ਖੁਦਾ ਨੂੰ ਮੰਨਦਾ ਹੈ, ਇਸਲਾਮ ਨੂੰ ਮੰਨਦਾ ਹੈ ਔਰ ਮੰਨਦਾ ਹੈ ਖੁਦਾ ਅਮਨ ਹੈ, ਖੁਦਾ ਸ਼ਾਂਤੀ ਹੈ, ਖੁਦਾ ਸਕੂਨ ਹੈ, ਖੁਦਾ ਆਰਾਮ ਹੈ, ਵਿਸ਼ਰਾਮ ਹੈ। ਲੇਕਿਨ ਅਮਨ ਸਲਾਮਤੀ ਨਾਮ ਦੀ ਚੀਜ਼ ਮੁਸਲਮਾਨ ਦੇ ਕੋਲ ਨਹੀਂ ਹੈ। ਅਫਗਾਨਿਸਤਾਨ ਬਾਰੇ ਤੇ ਸਿਆਣੇ ਕਹਿੰਦੇ ਨੇ ਕਰੀਬਨ ਇੱਕ ਹਜ਼ਾਰ ਸਾਲ ਤੋਂ ਕਬੀਲਿਆਂ ਦੀ ਜੰਗ ਜਾਰੀ ਹੈ, ਮੁਸਲਮਾਨ ਲੜ ਰਹੇ ਨੇ। ਸਾਲ ਦੇ ਸਾਲ ਮੁਹੱਰਮ ਦੇ ਦਿਨਾਂ 'ਚ ਸ਼ੀਆ ਸੁੰਨੀ ਫਸਾਦ ਹੋ ਜਾਂਦੇ ਨੇ ਸਾਰੀ ਦੁਨੀਆ 'ਚ। ਸ਼ੀਆ ਨੂੰ ਇਰਾਕ ਦੇ ਤੇ ਬਿਲਕੁਲ ਦਬਾ ਕੇ ਰੱਖਿਆ ਗਿਆ। ਸ਼ੀਆ ਸੁੰਨੀ ਫਸਾਦ ਹੋ ਜਾਂਦੇ ਨੇ ਪਾਕਿਸਤਾਨ ਦੇ 'ਚ, ਹਿੰਦੁਸਤਾਨ ਦੇ 'ਚ, ਬੰਗਲਾਦੇਸ਼ ਦੇ 'ਚ, ਅਰਬ ਦੇਸ਼ਾਂ 'ਚ। ਕਿਉਂ? ਸ਼ੀਆ ਮੁਸਲਮਾਨਾਂ ਦੀ ਤਾਦਾਦ ਹਰ ਜਗ੍ਹਾ ਕਿਧਰੇ ਵੀਹ ਫੀਸਦੀ, ਕਿਧਰੇ ਤੀਹ, ਕਿਧਰੇ ਚਾਲੀ, ਜ਼ਿਆਦਾ ਅਧਿਕ ਸੁੰਨੀ ਨੇ, ਸ਼ੀਆ ਨਹੀਂ ਨੇ। ਮਾਰ ਖਾ ਜਾਂਦੇ ਨੇ ਹਰ ਜਗ੍ਹਾ ਮਾਰ ਹਨ। ਮੁਸਲਮਾਨ ਕੁਰਾਨ ਨੂੰ ਮੰਨਦੇ ਨੇ, ਮੁਹੰਮਦ ਸਾਹਿਬ ਨੂੰ ਮੰਨਦੇ ਨੇ। ਇਸਲਾਮ ਅਮਨ ਸਲਾਮਤੀ ਜੋ ਪਹੁੰਚ ਗਿਆ ਹੈ, ਐਸਾ ਮਨੁੱਖ ਅਮਨ ਸਲਾਮਤੀ ਤੱਕ ਪਹੁੰਚ ਗਿਆ ਹੈ, ਐਸਾ ਮਨੁੱਖ ਅਮਨ ਸਲਾਮਤੀ ਦਾ ਮੁਹਾਫਿਜ਼ ਹੋਵੇਗਾ, ਰਖਵਾਲਾ ਹੋਵੇਗਾ, ਕਿਉਂਕਿ ਸਵੈਮ ਅਮਨ ਤੱਕ ਪਹੁੰਚ ਗਿਆ, ਸ਼ਾਂਤੀ ਤੱਕ ਪਹੁੰਚ ਗਿਆ, ਵਿਸ਼ਰਾਮ ਤੱਕ ਪਹੁੰਚ ਗਿਆ। ਪਰ ਮੁਸਲਮਾਨ ਜੋ ਪੰਥ ਹੀ ਹੈ, ਰਸਤੇ 'ਚ ਹੈ, ਇਸ ਤੋਂ ਤੇ ਬਦਅਮਨੀ ਵੀ ਆਉਂਦੀ ਹੈ, ਇਸ ਤੋਂ ਤੇ ਕਈਆਂ ਦੀ ਸਲਾਮਤੀ ਭੰਗ ਵੀ ਆਉਂਦੀ ਹੈ, ਕਈਆਂ ਦਾ ਅਮਨ ਚੈਨ ਖਰਾਬ ਵੀ ਆਉਂਦਾ ਹੈ। ਭਗਵਾਨ ਗਿਆਨ ਹੈ, ਗਿਆਨ ਹੀ ਭਗਵਾਨ ਹੈ, ਐਸਾ ਵੈਦਿਕ ਰਿਸ਼ੀਆਂ ਨੇ ਕਿਹਾ। ਵੇ ਵੇਦ ਹੀ ਭਗਵਾਨ ਹੈ, ਵੇਦ ਗਿਆਨ ਨੂੰ ਕਹਿੰਦੇ ਨੇ। ਗਿਆਨ ਹੀ ਭਗਵਾਨ ਹੈ, ਜੋ ਗਿਆਨ ਤੱਕ ਪਹੁੰਚ ਗਿਆ ਭਗਵਾਨ ਤੱਕ ਪਹੁੰਚ ਗਿਆ। ਬੜੇ ਵਹਿਮ ਤੋਂ ਮਾਤ ਪਰਮਾਤਮਾ ਦੇ ਬਾਰੇ ਬੜਾ ਅਗਿਆਨ ਹਿੰਦੂ ਜਗਤ ਦੇ ਵਿੱਚ। ਕਿਧਰੇ ਪੁੰਨਿਆਂ ਦੀ ਪੂਜਾ, ਕਿਧਰੇ ਮੱਸਿਆ ਦੀ ਪੂਜਾ, ਕਿਧਰੇ ਦਰਖਤਾਂ ਦੀ ਪੂਜਾ, ਕਿਧਰੇ ਸੱਪਾਂ ਦੀ ਪੂਜਾ, ਕਿਧਰੇ ਘੋੜਿਆਂ ਦੀ ਪੂਜਾ, ਕਿਧਰੇ ਗਊਆਂ ਦੀ ਪੂਜਾ, ਕਿਧਰੇ ਜੰਡਾਂ ਦੀ ਪੂਜਾ, ਕਿਧਰੇ ਦਰਿਆਵਾਂ ਦੀ ਪੂਜਾ। ਗਿਆਨ ਹੀ ਭਗਵਾਨ ਹੈ। ਬੜੀ ਪਰਬਲ ਅਗਿਆਨਤਾ ਚੱਲਦੀ ਹੈ।
ਇਹ ਕੌਣ ਨੇ? ਪੰਥੀ ਨੇ, ਰਸਤੇ 'ਚ ਨੇ। ਗਿਆਨ ਤੇ ਧਰਮ ਹੈ, ਗਿਆਨ ਤੱਕ ਪਹੁੰਚਣਾ ਤੇ ਭਗਵਾਨ ਤੱਕ ਪਹੁੰਚਣਾ ਹੈ, ਪੰਥੀ ਨੇ, ਰਸਤੇ 'ਚ ਨੇ। ਪ੍ਰੇਮ ਹੀ ਪਰਮਾਤਮਾ ਹੈ, ਐਸਾ ਈਸਾ ਨੇ ਕਹਿ ਦਿੱਤਾ। ਜੋ ਪ੍ਰੇਮ ਤੱਕ ਪਹੁੰਚ ਗਿਆ ਉਹ ਗੋਡ ਤੱਕ ਪਹੁੰਚ ਗਿਆ, ਲਵ is God ਕਰਕੇ ਕਹਿ ਦਿੱਤਾ। ਪ੍ਰੇਮ ਮੋਹ ਨਹੀਂ ਆਉਂਦਾ। ਪ੍ਰੇਮ ਜਦ ਸੀਮਤ ਹੁੰਦਾ ਹੈ ਮੋਹ ਬਣ ਜਾਂਦਾ ਹੈ, ਮੋਹ ਜਦ ਅਸੀਮ ਹੋ ਜਾਂਦਾ ਹੈ ਪ੍ਰੇਮ ਬਣ ਜਾਂਦਾ ਹੈ। ਸੀਮਤ ਪ੍ਰੇਮ ਮੋਹ ਹੈ। ਮੋਹ ਆਪਣੇ ਪਰਿਵਾਰ ਨਾਲ ਹੈ, ਆਪਣੇ ਬੱਚੇ ਨਾਲ ਹੈ, ਬਾਕੀਆਂ ਨਾਲ ਨਹੀਂ। ਆਪਣੇ ਬੱਚੇ ਨੂੰ ਜ਼ਰਾ ਜਿਹਾ ਵੀ ਚੋਟ ਪਹੁੰਚੇ, ਦਿਲ ਨੂੰ ਚੋਟ ਪਹੁੰਚਦੀ ਹੈ, ਦੂਜੇ ਨੂੰ ਕੁਝ ਵੀ ਹੁੰਦਾ ਫਿਰ ਕੁਝ ਵੀ ਨਹੀਂ, ਉਹਦੇ ਨਾਲ ਕੋਈ ਸੰਬੰਧ ਥੋੜ੍ਹੀ ਹੈ। ਆਪਣੇ ਨੂੰ ਕੋਈ ਰੰਚਕ ਮਾਤਰ ਕਸ਼ਟ ਹੋਇਆ, ਰੋਹ ਉੱਠਿਆ, ਕਿਧਰੇ ਹਜ਼ਾਰਾਂ ਮਨੁੱਖ ਤਬਾਹ ਹੋ ਗਏ ਨੇ, ਉਜੜ ਗਏ ਨੇ, ਬਰਬਾਦ ਹੋ ਗਏ ਨੇ, ਕੁਛ ਵੀ ਨਹੀਂ ਹੈ। ਮੋਹ ਸੀਮਤ ਦਾਇਰੇ 'ਚ ਹੁੰਦਾ ਹੈ। ਮੋਹ ਦਾ ਮਤਲਬ ਮੇਰਾ, ਜੋ ਮੇਰਾ ਹੈ ਉਸ ਨਾਲ ਮੋਹ ਹੈ, ਜੋ ਮੇਰਾ ਨਹੀਂ ਉਸ ਨਾਲ ਨਹੀਂ ਹੈ। ਪਰ ਜੋ ਮੇਰਾ ਵੀ ਨਹੀਂ ਫਿਰ ਵੀ ਪਿਆਰਾ ਹੈ, ਤੇਰਾ ਹੈ, ਪ੍ਰਭੂ ਦਾ ਹੈ, ਉਹ ਪ੍ਰੇਮ ਹੈ, ਸ਼ੁੱਧ ਹੁੰਦਾ ਹੈ। ਪ੍ਰੇਮ ਤੱਕ ਜੋ ਪਹੁੰਚ ਗਿਆ ਉਹ ਖੁਦਾ ਤੱਕ ਪਹੁੰਚ ਗਿਆ, ਪਰਮਾਤਮਾ ਤੱਕ ਪਹੁੰਚ ਗਿਆ। ਐਸਾ ਹਜ਼ਰਤ ਈਸਾ ਨੇ ਕਿਹਾ। ਪ੍ਰੇਮ ਤੇ ਈਸਾਈਆਂ ਦੇ ਪਰਿਵਾਰ ਤੱਕ ਵੀ ਨਹੀਂ ਰਿਹਾ, ਤਲਾਕ ਤੱਕ ਨੌਬਤ, ਬੱਚੇ ਰੁਲਦੇ ਨੇ, ਕੁਝ ਵੀ ਨਹੀਂ ਹੈ। ਸਾਰੀ ਦੁਨੀਆ ਦਾ ਸ਼ੋਸ਼ਣ ਕੀਤਾ, ਕਿਤਨੇ ਮੁਲਕਾਂ ਨੂੰ ਹੜਪਿਆ, ਕਬਜ਼ੇ ਕੀਤੇ। ਕਹਿੰਦੇ ਨੇ ਇੰਗਲੈਂਡ ਦਾ ਰਾਜ, ਉਹਦੇ 'ਚ ਕਦੀ ਸੂਰਜ ਗਰੂਬ ਨਹੀਂ ਆਉਂਦਾ, ਤੇ ਕਿਸੇ ਦੇ ਮੁਲਕ ਨੂੰ ਹਥਿਆਣ ਵਾਸਤੇ ਖੂਨ ਖਰਾਬਾ ਤੇ ਕਰਨਾ ਪਏਗਾ। ਲਵ is God ਆਖਣ ਵਾਲਿਆਂ ਨੇ ਪਤਾ ਨਹੀਂ ਕਿਤਨਿਆਂ ਦਾ ਜੀਵਣਾ ਹਰਾਮ ਕੀਤਾ, ਕਿਤਨਿਆਂ ਨੂੰ ਫਾਂਸੀ ਤੇ ਚਾੜਿਆ। ਤੇ ਪਿਆਰ ਤੇ ਪਰਿਵਾਰ ਦੇ 'ਚ ਵੀ ਨਹੀਂ ਹੈ, ਤਲਾਕ, ਬੱਚੇ ਰੁਲਦੇ ਨੇ, ਕੁਝ ਵੀ ਨਹੀਂ। ਅਗਰ ਇਹ ਚਰਚ ਵੀ ਜਾਂਦੇ ਨੇ ਤਾਂ ਪੰਥੀ ਨੇ, ਪ੍ਰੇਮ ਤੱਕ ਨਹੀਂ ਪਹੁੰਚੇ, ਧਰਮ ਤੱਕ ਨਹੀਂ ਪਹੁੰਚੇ। ਧਰਮ ਸਾਰੇ ਗੁਣਾਂ ਨੂੰ ਇਕੱਠਾ ਕਰੀਏ, ਪ੍ਰੇਮ, ਗਿਆਨ, ਦਇਆ, ਸੀਲ, ਸੰਜਮ, ਅਮਨ, ਸ਼ਾਂਤੀ, ਨਿਰਵੈਰਤਾ, ਨਿਰਭੈਤਾ, ਹਜ਼ਾਰਾਂ ਲੱਖਾਂ ਗੁਣਾਂ ਨੂੰ ਇਕੱਠਾ ਕਰੀਏ, ਇੱਕ ਸ਼ਬਦ ਵਿੱਚ ਬਿਆਨ ਕਰਨਾ ਹੋਵੇ ਧਰਮ, ਤਾਂ ਪ੍ਰੇਮ ਤੱਕ ਈਸਾਈ ਜਗਤ ਪਹੁੰਚ ਗਿਆ ਹੋਵੇ ਐਸਾ ਨਹੀਂ ਦਿਖਾਈ ਦਿੰਦਾ। ਸਿੱਖੀ ਦਾ ਮਾਰਗ, ਸਿੱਖ ਪੰਥ ਵਾਸਤਵਿਕ ਸਿਰਫ ਗੁਰੂ ਦੀ ਮੱਤ ਤੱਕ ਪਹੁੰਚਣਾ ਹੈ, ਧਿਆਨ ਨੂੰ ਸਿਰਫ ਸ਼ਬਦ ਤੱਕ ਪਹੁੰਚਾਉਣਾ, ਇੰਨਾ ਹੀ ਕਰਨਾ ਹੈ। ਗੁਰਮਤਿ ਸਿਰਫ ਇਹੀ ਹੈ। ਔਰ ਐਸਾ ਕਰਨ ਵਾਸਤੇ ਪਹਿਲੇ ਇਹ ਵੀ ਕਬੂਲ ਕਰਨਾ ਪਏਗਾ, ਸਿੱਖ ਮੈਂ ਕੁਝ ਵੀ ਨਹੀਂ ਜਾਣਦਾ, ਮੈਂ ਜਾਣਨਾ ਚਾਹੁੰਦਾ, ਮੈਂ ਸਿੱਖਣਾ ਚਾਹੁੰਦਾ। ਮੈਂ ਫਿਰ ਅਰਜ਼ ਕਰਾਂ, ਧਾਰਮਿਕ ਜਗਤ ਦਾ ਸਭ ਤੋਂ ਨਿਰਮਾਣ ਸ਼ਬਦ ਗੁਰੂ ਨਾਨਕ ਨੇ ਸਾਡੀ ਝੋਲੀ 'ਚ ਪਾਇਆ, ਸਿੱਖ। ਮੈਂ ਕੁਝ ਵੀ ਨਹੀਂ ਜਾਣਦਾ, ਮੈਨੂੰ ਕੁਝ ਵੀ ਨਹੀਂ ਪਤਾ।
ਪ੍ਰਬੰਧਕਾਂ ਦਾ ਕੰਮ ਸੀ ਗੁਰਦੁਆਰੇ ਦੀ ਬਿਲਡਿੰਗ ਬਣਾਉਣਾ, ਲੰਗਰ ਚਲਾਉਣਾ, ਆਏ ਗਏ ਯਾਤਰੀਆਂ ਦੀ ਦੇਖ ਰੇਖ ਕਰਨੀ, ਸਾਰਾ ਬੰਦੋਬਸਤ ਕਰਨਾ। ਪਰ ਧਰਮ ਦੇ ਮੁਖੀ ਵੀ ਇਹੀ ਬਣੇ ਪਏ ਨੇ ਕਿ ਕੱਖ ਸਮਝ ਕੋਈ ਨਹੀਂ। ਤਾਂ ਹੋਇਆ ਕਿ ਗੁਰਦੁਆਰੇ ਤੇ ਲੜਾਈ ਝਗੜੇ ਦੇ ਅਖਾੜੇ ਬਣ ਗਏ, ਕੁਛ ਵੀ ਨਾ ਹੋਇਆ। ਕੋਈ ਚੰਗੀ ਛਾਪ ਅਸੀਂ ਜਗਤ ਨੂੰ ਨਹੀਂ ਦੇ ਸਕੇ। ਪਰ ਬੜਾ ਪਰਬਲ ਹੰਕਾਰ, ਅਸੀਂ ਸਭ ਕੁਝ ਜਾਣਦੇ ਹਾਂ, ਐਸਾ ਦਾਅਵਾ ਕਰਨ ਵਾਲਾ ਕਮ ਸੇ ਕਮ ਸਾਹਮਣੇ ਆਪਣਾ ਸਰੂਪ ਰੱਖ ਰਿਹਾ ਸਿੱਖ ਨਹੀਂ ਹੈ। ਸਿੱਖ ਦਾ ਮਤਲਬ ਮੈਂ ਸਿੱਖਣਾ ਚਾਹੁੰਦਾ, ਮੈਂ ਨਹੀਂ ਜਾਣਦਾ, ਮੈਂ ਕੁਝ ਵੀ ਨਹੀਂ ਜਾਣਦਾ, ਮੈਂ ਸੱਚ ਬਾਰੇ ਕੁਝ ਵੀ ਨਹੀਂ ਜਾਣਦਾ। ਇੰਨਾ ਨਿਰਮਾਣ ਸ਼ਬਦ ਹੈ, ਇਤਨਾ ਪਵਿੱਤਰ ਸ਼ਬਦ ਹੈ, ਇਤਨਾ ਮਹਾਨ ਸ਼ਬਦ ਹੈ, ਕੌਮੀ ਨਾਮ ਦਿੱਤਾ। ਮੁਸਲਮਾਨ ਜੋ ਅਮਨ ਸਲਾਮਤੀ ਨੂੰ ਮੰਨਦਾ ਹੈ, ਈਸਾਈ ਜੋ ਪ੍ਰੇਮ ਨੂੰ ਮੰਨਦਾ ਹੈ, ਤੇ ਮੈਂ ਫਿਰ ਅਰਜ਼ ਕਰਾਂ, ਮੰਨਣਾ ਸੁਣ ਕੇ ਮੰਨਣਾ, ਵੇਖ ਕੇ ਮੰਨਣਾ, ਅਨੁਭਵ। ਜੋ ਗਿਆਨ ਨੂੰ ਮੰਨਦਾ ਹੈ, ਜੋ ਮੰਨਦਾ ਹੈ ਇਸ ਗੱਲ ਨੂੰ ਕਿ ਗੁਰੂ ਦੀ ਮਤ, ਗੁਰੂ ਦਾ ਸ਼ਬਦ ਹੀ ਗੁਰੂ ਹੈ, ਔਰ ਮੈਂ ਆਪਣੇ ਧਿਆਨ ਨੂੰ ਉਸ ਤੱਕ ਪਹੁੰਚਾਉਣਾ ਹੈ, ਔਰ ਮੈਂ ਕੁਝ ਵੀ ਨਹੀਂ ਜਾਣਦਾ, ਮੈਨੂੰ ਕੁਝ ਵੀ ਨਹੀਂ ਪਤਾ, ਮੈਂ ਅਣਜਾਣ, ਮੈਂ ਸਿੱਖਣਾ ਚਾਹੁੰਦਾ, ਮੈਂ ਜਾਣਨਾ ਚਾਹੁੰਦਾ। ਤਾਂ ਮੈਂ ਅਰਜ਼ ਕਰਾਂ, ਸਿੱਖ ਕੋਲ ਗੁਰੂ ਦੀ ਮੱਤ ਹੋਵੇ ਐਸਾ ਨਹੀਂ ਦਿਖਾਈ ਦਿੰਦਾ। ਬੇਸ਼ਤਰ ਬਹੁਤ ਸਾਰੇ ਆਪਣੀ ਮੱਤ ਦੇ ਮੁਤਾਬਕ ਜੀ ਰਹੇ, ਜ਼ਿੰਦਗੀ ਨਹੀਂ ਦੱਸਦੀ ਪਈ ਕਿ ਗੁਰੂ ਦੀ ਮੱਤ ਮੁਤਾਬਕ ਜੀ ਰਹੇ। ਇਸੇ ਤਰ੍ਹਾਂ ਈਸਾਈ, ਇਸੇ ਤਰ੍ਹਾਂ ਹਿੰਦੂ, ਇਸੇ ਤਰ੍ਹਾਂ ਮੁਸਲਿਮ ਪੰਥ ਦੇ ਵਿੱਚ ਨੇ, ਕੁਛ ਤੇ ਪੰਥ ਦੇ ਚ ਰੁਕੇ ਹੋਏ ਨੇ ਔਰ ਪੰਥ ਦੇ ਚ ਰੋੜੇ ਬਣੇ ਹੋਏ ਨੇ, ਦੂਜੇ ਚੱਲ ਵੀ ਨਾ ਸਕਣ, ਖੜੇ ਨੇ, ਰੋੜਾ ਬਣ ਕੇ ਖੜੇ ਨੇ। ਇਹ ਵੀ ਮੈਂ ਅਰਜ਼ ਕਰਦਾ, ਨਾ ਖੁਦ ਚੱਲਣਾ ਹੈ, ਨਾ ਦੂਸਰੇ ਨੂੰ ਚੱਲਣ ਦੇਣਾ। ਐਸੇ ਰੋੜੇ ਇਸਲਾਮੀ ਜਗਤ ਦੇ ਵਿੱਚ, ਐਸੇ ਰੋੜੇ ਹਿੰਦੂ ਜਗਤ ਦੇ ਵਿੱਚ, ਐਸੇ ਰੋੜਿਆਂ ਦੀ ਭਰਮਾਰ ਸਿੱਖ ਜਗਤ ਦੇ ਵਿੱਚ। ਕਬੂਲ ਹੀ ਨਹੀਂ, ਬੜਾ ਪ੍ਰਬਲ ਹੰਕਾਰ, ਰੋੜਾ ਤੇ ਹੰਕਾਰ ਰਸਤਾ ਰੋਕੇਗਾ, ਪੰਥੀ ਨੂੰ ਦੁੱਖ ਦੇਵੇਗਾ, ਚੱਲਣ ਵਾਲੇ ਨੂੰ ਚੋਟ ਲੱਗੇਗੀ। ਤੋ ਮੈਂ ਅਰਜ਼ ਕਰਾਂ, ਇੱਕ ਤੇ ਮੰਨਣਾ ਹੈ ਸੁਣ ਕੇ, ਔਰ ਇਹ ਸਿਰਫ ਸੁਣ ਕੇ ਹੀ ਮੰਨਣਾ ਰਹਿ ਗਿਆ, ਅੱਗੇ ਚੱਲਣਾ ਨਾ ਰਹਿ ਗਿਆ, ਇਹ ਮਨੁੱਖ ਪੰਥ ਦਾ ਰੋੜਾ ਬਣੇਗਾ, ਰਸਤੇ ਦਾ ਰੋੜਾ ਹੋਵੇਗਾ। ਬਹੁਤ ਸਾਰੇ ਮੁਸਲਮਾਨ ਇਸਲਾਮ ਦੇ ਰਸਤੇ ਦਾ ਰੋੜਾ ਨੇ, ਬਹੁਤ ਸਾਰੇ ਹਿੰਦੂ ਗਿਆਨ ਦੇ ਮਾਰਗ ਦਾ ਰੋੜਾ ਨੇ, ਬਹੁਤ ਸਾਰੇ ਸਿੱਖ ਗੁਸਤਾਖੀ ਮਾਫ ਧਰਮ ਦੇ ਰਸਤੇ ਦਾ, ਪੰਥ ਦਾ ਰੋੜਾ ਨੇ। ਨਾ ਖੁਦ ਚੱਲਦੇ ਨੇ, ਨਾ ਦੂਜਿਆਂ ਨੂੰ ਚੱਲਣ ਦਿੰਦੇ ਨੇ।
ਕੁਛ ਇੱਕ ਦੇ ਜੇ ਚੱਲਦੇ ਵੀ ਪਏ ਨੇ ਤੇ ਧਿਆਨ ਐਸਾ ਕਮਜ਼ੋਰ ਚੱਲਦਾ ਪਿਆ ਜਿਵੇਂ ਕੋਈ ਨੱਬੇ ਪਚਾਨਵੇਂ ਸਾਲ ਦਾ ਬੁੱਢਾ ਲੜਖੜਾਉਂਦਾ ਹੈ, ਪੈਰ ਲੜਖੜਾ ਰਹੇ ਨੇ, ਸਿਰ ਕੰਬਦਾ ਪਿਆ। ਇਸ ਦਾ ਕੰਬਦਾ ਹੋਇਆ ਧਿਆਨ ਹੈ, ਲੜਖੜਾਉਂਦਾ ਹੋਇਆ, ਔਰ ਲੜਖੜਾਉਂਦਾ ਲੜਖੜਾਉਂਦਾ ਕਿਧਰੇ ਗਿਰ ਵੀ ਜਾਂਦਾ। ਗਿਰਨਾ ਕੀ ਆਉਂਦਾ ਹੈ? ਪਤਿਤ ਹੋ ਜਾਣਾ, ਗਿਰ ਵੀ ਜਾਂਦਾ। ਚੱਲਦਾ ਵੀ ਪਿਆ, ਲੜਖੜਾ ਕੇ ਚੱਲਦਾ ਪਿਆ, ਕਿਧਰੇ ਗਿਰ ਜਾਂਦਾ, ਫਿਰ ਸੰਭਲਣ ਦੀ ਕੋਸ਼ਿਸ਼ ਕਰਦਾ, ਫਿਰ ਉੱਠਣ ਦੀ ਕੋਸ਼ਿਸ਼ ਕਰਦਾ, ਫਿਰ ਗਿਰ ਜਾਂਦਾ, ਫਿਰ ਗਿਰ ਜਾਂਦਾ। ਇਸ ਤਰ੍ਹਾਂ ਦਾ ਲੜਖੜਾਉਂਦਾ ਹੋਇਆ ਧਿਆਨ ਆਮ ਸਿੱਖਾਂ ਕੋਲ ਦੇਖਣ ਨੂੰ ਮਿਲਦਾ, ਜਿਨ੍ਹਾਂ ਨੂੰ ਅਸੀਂ ਅਭਿਆਸੀ ਕਹਿ ਦਿੰਦੇ ਹਾਂ, ਗੁਸਤਾਖੀ ਮਾਫ। ਬਾਕੀ ਤੇ ਉਹ ਨੇ ਜਿਨ੍ਹਾਂ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਨੇ, ਪੁੱਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਵਾਤਨ ਸੇ ਜਾਈ। ਇਹ ਤੇ ਪੰਥ ਪੁੱਛਦੇ ਰਹਿੰਦੇ ਨੇ, ਰਸਤਾ ਪੁੱਛਦੇ ਰਹਿੰਦੇ ਨੇ, ਚੱਲਦੇ ਹੀ ਨਹੀਂ, ਚੱਲਦੇ ਨਹੀਂ। ਚੱਲਣਾ ਕੀ ਹੈ, ਕਿਸ ਆਸਰੇ ਤੇ ਚੱਲਾਂਗੇ? ਜਿਵੇਂ ਮੈਂ ਕੱਲ੍ਹ ਅਰਜ਼ ਕੀਤੀ, ਤੁਸੀਂ ਆਪਣੀ ਕਾਰਾਂ 'ਚ ਬੈਠ ਕੇ ਗੁਰਦੁਆਰੇ ਆਏ ਹੋ। ਚੱਲਣਾ ਧਿਆਨ ਨੇ ਸ਼ਬਦ ਦੇ ਆਸਰੇ ਤੇ, ਧੁਨ ਦੇ ਆਸਰੇ ਤੇ, ਧੁਨ ਮੇ ਧਿਆਨ। ਜਿਵੇਂ ਕਾਰ ਦੇ 'ਚ ਬੈਠੇ ਹਾਂ, ਧਿਆਨ ਨੂੰ ਧੁਨ ਦੇ 'ਚ ਬਿਠਾਉਣਾ, ਧੁਨ ਨਾਲ ਜੋੜਨਾ। ਤੇ ਧੁਨ ਕਿੱਥੇ ਪਹੁੰਚਾਏਗੀ? ਧਰਮ ਤੱਕ, ਉਹ ਘਰ ਤੱਕ ਪਹੁੰਚਾਏਗੀ, ਉਹ ਟਿਕਾਣੇ ਤੱਕ ਪਹੁੰਚਾਏਗੀ। ਇਸ ਵਾਸਤੇ ਗੁਰੂ ਘਰ ਦੇ ਸਾਧਨਾ ਹੈ ਧੁਨ ਧਿਆਨ ਸਾਧਨਾ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਧੁਨ ਧਿਆਨ ਦੀ ਸਾਧਨਾ ਹੈ। ਧੁਨ ਸਹਾਰਾ ਹੈ, ਧਿਆਨ ਯਾਤਰੀ ਹੈ, ਧਰਮ ਟਿਕਾਣਾ ਹੈ, ਘਰ ਹੈ। ਆਪ ਸਾਰੇ ਸਿਆਣੇ ਸੂਝਵਾਨ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪ੍ਰਭੂ, ਮੈਂ ਤੇਰੇ ਮਾਰਗ ਤੇ ਚੱਲ ਤੇ ਪਿਆ, ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਚੱਲਣਾ ਅੱਜ ਸਿੱਖਿਆ, ਅੱਜ ਤੇ ਜਿਸ ਨੇ ਅੱਜ ਚੱਲਣਾ ਸਿੱਖਿਆ, ਕਿੰਨਾ ਕੁ ਚੱਲੇਗਾ? ਇੱਕ ਕਦਮ, ਦੋ ਕਦਮ ਗਿਰੇਗਾ। ਠੀਕ ਹੈ, ਮਾਂ ਬਾਪ ਨੂੰ ਖੁਸ਼ੀ ਹੋ ਜਾਂਦੀ ਹੈ, ਬੱਚੇ ਨੇ ਅੱਜ ਪੈਰ ਪੁੱਟਿਆ। ਗੁਜਰਾਤ ਦੇ ਵਿੱਚ ਇਹਨੂੰ ਬਹੁਤ ਵੱਡਾ ਸ਼ਗਨ ਮੰਨਦੇ ਨੇ, ਲੱਡੂ ਵੰਡਦੇ ਨੇ ਘਰ ਦੇ ਵਿੱਚ, ਬਿਰਾਦਰੀ ਦੇ ਵਿੱਚ, ਅੱਜ ਸਾਡੇ ਬੱਚੇ ਨੇ ਪੈਰ ਪੁੱਟੇ ਨੇ, ਇੱਕ ਕਦਮ ਚੱਲਿਆ। ਫਿਰ ਦੁਬਾਰਾ ਇੱਕ ਹੋਰ ਰਸਮ ਆਉਂਦੀ ਹੈ, ਅੱਜ ਸਾਡੇ ਬੱਚੇ ਦੀ ਜ਼ਬਾਨ ਬੋਲਣ ਲੱਗ ਪਈ ਹੈ, ਬੋਲ ਨਿਕਲੇ, ਫਿਰ ਲੱਡੂ ਵੰਡਦੇ ਨੇ, ਫਿਰ ਮੁਬਾਰਕਾਂ ਦਿੰਦੇ ਨੇ, ਫਿਰ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਨੇ, ਫਿਰ ਖੁਸ਼ੀ ਮਨਾਉਂਦੇ ਨੇ। ਬੱਚੇ ਦੀ ਜ਼ਬਾਨ 'ਚੋਂ ਅੱਜ ਬੋਲ ਨਿਕਲੇ, ਬੱਚੇ ਦੇ ਕਦਮ ਅੱਜ ਚੱਲ ਪਏ ਨੇ। ਇਹਨੂੰ ਚੰਗਾ ਸ਼ਗਨ ਕਹਿੰਦੇ ਨੇ, ਬਹੁਤ ਵੱਡੀ ਖੁਸ਼ੀ ਮਨਾਉਂਦੇ ਨੇ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪ੍ਰਭੂ, ਚੱਲ ਤੇ ਪਿਆ ਮੈਂ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਹੀ ਚੱਲਣਾ ਸਿੱਖਿਆ। ਅੱਜ ਤੇ ਜੇ ਅੱਜ ਹੀ ਚੱਲਣਾ ਸਿੱਖਿਆ ਤੇ ਕਿੰਨਾ ਕੁ ਚੱਲੇਗਾ, ਕਿੰਨਾ ਕੁ ਚੱਲੇਗਾ? ਜਗਤ ਦੀ, ਸੰਸਾਰ ਦੇ ਅਭਿਆਸੀਆਂ ਦੀ ਤਸਵੀਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖ ਰਹੇ ਨੇ। ਗੁਰੂ ਘਰ ਵਿੱਚ ਇੱਕ ਸਮੱਸਿਆ ਨੂੰ ਪੇਸ਼ ਕਰਨ ਦਾ ਢੰਗ ਹੈ ਕਿ ਗੁਣਾਂ ਦਾ ਜ਼ਿਕਰ ਕਰਨਾ ਹੈ ਤੇ ਦੂਜੇ ਨੂੰ ਅੱਗੇ ਕਰਨਾ ਹੈ, ਔਗਣਾਂ ਦਾ ਜ਼ਿਕਰ ਕਰਨਾ ਹੈ ਤੇ ਆਪਣੇ ਨੂੰ ਅੱਗੇ ਕਰਨਾ ਹੈ। ਕਹੋ ਨਾਨਕ ਹਮ ਨੀਚ ਕਰਮ, ਸ਼ਰਨ ਪਰੇ ਕੀ ਰਾਖੋ ਸਰਮ। ਇੱਕ ਖੂਬੀ ਹੈ ਗੁਰੂ ਘਰ ਵਿੱਚ। ਜੇ ਕਿਸੇ ਨੂੰ ਸਮਝਾਣਾ ਵੀ ਹੈ, ਬੜਾ ਹੰਕਾਰੀ ਹੈ, ਤਾਂ ਇੰਜ ਕਹਿਣਾ, ਸਾਧੋ ਮਨ ਕਾ ਮਾਨ ਤੇ। ਆਦੋ ਸਾਧੂ ਕਿਹੜੀ ਗੱਲ ਦਾ ਜੇ ਹੰਕਾਰੀ ਹੈ? ਸਾਧੋ ਮਨ ਕਾ ਮਾਨ ਤਿਆਗ। ਐ ਸਾਧੂਓ, ਇਹ ਛੋੜੋ ਹੰਕਾਰ, ਇਸ ਮਨ ਦੇ ਚੋਂ ਅਭਿਮਾਨ ਨੂੰ ਕੱਢੋ, ਹੰਕਾਰ ਨੂੰ ਕੱਢੋ। ਤੋ ਮੁਖਤਸਰ ਅਰਜ਼ ਕਰਾਂ, ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਚੱਲਣਾ ਸਿੱਖਿਆ ਹੈ। ਪਹਿਲੇ ਪਹਿਲੇ ਦਿਨ ਅਗਰ ਕਿਸੇ ਦਾ ਧਿਆਨ ਚੱਲਿਆ ਵੀ ਹੈ, ਲੰਬਾ ਨਹੀਂ ਹੋਵੇਗਾ। ਮੈਨੂੰ ਤੁਹਾਡੇ ਇੱਥੇ ਇਸ ਸ਼ਹਿਰ ਦੇ ਵਿੱਚ, ਇਸ ਸਰੀ ਦੇ ਵਿੱਚ ਵੀ ਪੰਜ ਚਾਰ ਸੱਜਣ ਤੇ ਐਸੇ ਮਿਲੇ ਨੇ, ਕਹਿੰਦੇ ਨੇ ਝਲਕਾਂ ਮਿਲੀਆਂ ਸਾਨੂੰ, ਹੁਣ ਕੋਈ ਨਹੀਂ, ਹੁਣ ਕੋਈ ਨਹੀਂ। ਕੁਝ ਖੇਡ ਬਣੀ ਸੀ, ਹੁਣ ਕੋਈ ਨਹੀਂ। ਇੱਕ ਦੋ ਬੀਬੀਆਂ ਨੇ ਵੀ ਇਸ ਤਰ੍ਹਾਂ ਕਿਹਾ, ਔਰ ਮੈਂ ਭਰੋਸਾ ਕਰਦਾ ਜੋ ਕਹਿ ਰਹੇ ਸਨ ਠੀਕ ਸੀ। ਉਹਨਾਂ ਦਾ ਮਸਤਕ ਦੱਸਦਾ ਸੀ, ਉਹਨਾਂ ਦੇ ਕਹਿਣ ਦਾ ਢੰਗ ਦੱਸਦਾ ਸੀ, ਉਹਨਾਂ ਦੀ ਅੱਖਾਂ ਦੱਸਦੀਆਂ ਸਨ ਕੁਝ ਖੇਡ ਦੇਖੀਏ, ਗਵਾ ਬੈਠੇ ਨੇ। ਪਹਿਲੇ ਜਦ ਇਹ ਝਲਕ ਮਿਲਦੀ ਹੈ, ਉਸ ਪ੍ਰਭੂ ਦੀ ਬਖਸ਼ਿਸ਼ ਹੁੰਦੀ ਹੈ। ਸਿਰਫ ਇੱਕ ਪ੍ਰਮਾਤਮਾ ਦਾ ਦੱਸਣਾ ਹੁੰਦਾ ਹੈ, ਖੇਡ ਇਹ ਹੈ, ਹੁਣ ਤੂੰ ਚੱਲ, ਹੁਣ ਤੂੰ ਮਿਹਨਤ ਕਰ। ਐਸਾ ਕਿਉਂ, ਇੰਨੀ ਮਿਹਨਤ ਕਿਉਂ ਕਰਨਾ ਚਾਹੁੰਦਾ ਹੈ? ਜੋ ਮੁਫਤ ਦੇ ਚ ਮਿਲ ਜਾਏ, ਬਿਨਾਂ ਮਿਹਨਤ ਦੇ ਮਿਲ ਜਾਏ, ਬਿਨਾਂ ਕੀਮਤ ਦੇ ਮਿਲ ਜਾਏ, ਮਨੁੱਖ ਨਹੀਂ ਕਦਰ ਕਰਦਾ, ਕਦਰ ਹੀ ਨਹੀਂ ਕਰਦਾ। ਇਹ ਇੱਕ ਮਨੁੱਖ ਦੀ ਕਮਜ਼ੋਰੀ ਹੈ।
ਵਾਹਿਗੁਰੂ।
ਮਿਹਨਤ ਨਾਲ ਧਨ ਕਮਾਇਆ ਹੈ, ਉਹਦੀ ਕਦਰ ਕਰਦਾ ਹੈ। ਇਹ ਤਨ ਮਿਲਿਆ ਮਹਾਨ ਅਸ਼ਰਫੁਲ ਮਖਲੂਕਾਤ, ਸਭ ਤੋਂ ਵੱਡਮੁੱਲਾ ਮਨੁੱਖ ਇਸ ਦੀ ਕਿੱਥੇ ਕਦਰ ਕਰਦਾ ਹੈ? ਕੋਈ ਨਸ਼ਿਆਂ 'ਚ ਇਸ ਨੂੰ ਰੋਲ ਰਿਹਾ, ਕੋਈ ਵਿਕਾਰਾਂ 'ਚ ਇਸ ਨੂੰ ਬਰਬਾਦ ਕਰ ਰਿਹਾ ਹੈ। ਇੰਨਾ ਵੱਡਮੁੱਲਾ ਤਨ ਜੋ ਸਾਡੀ ਚੇਤਨਾ ਨੂੰ ਪਰਮਾਤਮਾ ਤੱਕ ਪਹੁੰਚਾ ਸਕਦਾ ਹੈ, ਪਰਮ ਆਨੰਦ ਮਾਣ ਸਕਦਾ ਹੈ, ਇਹਨੂੰ ਐਵੇਂ ਬਰਬਾਦ ਕਰੀ ਜਾਂਦੇ ਨੇ ਫਿਜ਼ੂਲ ਦੇ ਕਰਮਾਂ ਵਿੱਚ, ਫਿਜ਼ੂਲ ਦੀਆਂ ਕਿਰਿਆਵਾਂ ਵਿੱਚ। ਇਤਨਾ ਵੱਡਮੁੱਲਾ ਜਨਮ, ਇਤਨਾ ਵੱਡਮੁੱਲਾ ਹੈ ਇਹ ਸਰੀਰ। ਇਹਨੂੰ ਬਹਾਦਰ ਸ਼ਾਹ ਜ਼ਫਰ ਤੇ ਕਹਿੰਦਾ ਹੈ, ਖੁਦਾ ਨੇ ਇਸ ਜ਼ਮੀਨ ਦੇ ਉੱਤੇ ਮਨੁੱਖ ਤੋਂ ਮਹਾਨ ਹੋਰ ਕੁਝ ਵੀ ਨਹੀਂ ਬਣਾਇਆ।